ਤੁਸੀਂ ਕਾਂਗਰਸ ਦੇ ਵਿੱਚ ਆ ਗਏ, ਪੰਜਾਬ ਦੀ ਕਾਂਗਰਸ ਚਲੋ ਇੱਕ ਅੱਡ ਹੋਊਗੀ, ਲੁਧਿਆਣਾ ਕਾਂਗਰਸ ਜਜ਼ਬ ਕਰ ਲੂਗੀ?
ਇਹ ਜਿਹੜੇ ਨਾ ਉਂਗਲਬਾਜ਼ ਲੋਕ ਹੁੰਦੇ ਆ, ਇਹ ਨਹੀਂ ਹਟਦੇ।
ਹੂੰ ਕਹਿੰਦੇ ਭਾਜਪਾ ਵੱਲੋਂ ਟਿਕਟ ਨਹੀਂ ਮਿਲ ਰਹੀ ਸੀ ਤਾਂ ਫਿਰ ਬੈਂਸ ਨੇ ਜਿਹੜੇ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ।
ਸਤਿਕਾਰਯੋਗ ਰਾਹੁਲ ਗਾਂਧੀ ਜੀ ਹੋਰਾਂ ਨੂੰ ਮਿਲ ਕੇ ਆਇਆ ਮੈਂ ਤੇ ਵੱਡੇ ਬੈਂਸ ਸਾਹਿਬ, ਕਿਆ ਬਾਤ ਹੈ ਯਾਰ, ਸਾਦਗੀ ਐਂਡ ਫਰਾਖ ਦਿਲੀ।
ਹੂੰ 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 ਵਿਜ਼ਨਰੀ ਨਹੀਂ, ਵਿਜ਼ਨ ਦੇ ਲੱਗਿਆ ਤੁਹਾਨੂੰ?
ਯੈਸ, ਵੀਹ ਸਾਲ ਤੋਂ ਮੇਰੀ ਦੋਸਤੀ ਹੈ ਜਿਹਦੇ ਨਾਲ, ਭਾਰਤ ਭੂਸ਼ਣ ਆਸ਼ੂ, ਵੀ ਹਜ਼ਾਰਾਂ ਦੀ ਗੇਮ ਨਹੀਂ, ਰਾਜਾ ਵੜਿੰਗ ਜੀ ਲੱਖਾਂ ਦੇ ਫਰਕ ਦੇ ਨਾਲ ਜਿੱਤ ਕੇ ਜਾਣ।
ਹੂੰ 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 ਦੋ ਤਿੰਨ ਮਹੀਨੇ ਪਹਿਲਾਂ ਉਹੀ ਪਾਰਟੀ ਨੂੰ ਬੰਦਾ ਨਿੰਦਦਾ, ਜਦੋਂ ਆ ਜਾਂਦਾ ਤਾਂ ਬੰਦਾ ਹੂੰ ਨਹੀਂ ਥੋੜਾ ਥੋੜਾ ਤਾਂ ਨਿੰਦਿਆ।
ਬਾਹਲਾ ਤਾਂ ਨਹੀਂ ਨਿੰਦਿਆ ਮੈਂ, ਨਹੀਂ ਕਿਤੇ ਜੇ ਕੋਈ ਪਾਲਿਸੀ ਮੈਟਰ ਆ ਗਿਆ ਤੇ ਉਹ ਤੇ ਮੈਂ ਜ਼ਰੂਰ ਬੋਲਿਆ ਹੋਊਂਗਾ, ਇਹ ਨਹੀਂ ਗੱਲ ਹੈ।
ਹੂੰ ਹੂੰ
ਜਿੱਥੇ ਕੰਮ ਨਹੀਂ ਹੁੰਦਾ ਪੰਜਾਬ ਦੇ ਲੋਕਾਂ ਦਾ, ਉਹ ਕਹਿੰਦੇ ਬੈਂਸ ਕੋਲੇ ਚੱਲਦੇ ਆ, ਬਸ that's all.
ਲੋਕ ਇਨਸਾਫ ਪਾਰਟੀ 'ਚ ਆਪਣੇ ਬੌਸ ਆਪ ਸੀਗੇ, ਇੱਥੇ ਤੁਹਾਡੇ ਉੱਤੇ ਵੀ ਹੋਣੇ ਆ, ਇੱਕ ਪੂਰਾ ਸਟਰਕਚਰ ਹੋਣਾ।
ਨਹੀਂ ਯਾਰ, ਮੈਂ ਕਦੇ ਇਹ ਫੀਲਿੰਗ ਲਈ ਨਹੀਂ ਗਗਨ, ਨਹੀਂ ਲਈ, ਨੈਵਰ ਨੈਵਰ।
ਨਹੀਂ ਫਿਰ ਵੀ ਫਿਰ ਵੀ ਸਟਰਕਚਰ ਹੁੰਦਾ ਨਾ ਇੱਕ।
ਮੇਰਾ ਕੋਈ ਦੋਸਤ ਕਹਿ ਦੇਵੇ, ਲੋਕ ਕਹਿ ਦੇਣ ਵੀ ਬੈਂਸ ਨੇ ਕਦੇ ਕੋਈ ਪਾਰਟੀ ਪ੍ਰਧਾਨ ਵਾਲੀ ਫੀਲਿੰਗ ਲਈ ਜਾਂ ਨਹੀਂ ਲਈ। ਵਿਧਾਨ ਸਭਾ ਲੋਕ ਸਭਾ ਪਹੁੰਚ ਕੇ ਕੋਈ ਅਸੀਂ ਨਜ਼ਾਰੇ ਨਹੀਂ ਲੈਣੇ, ਅਸੀਂ ਲੋਕਾਂ ਦੇ ਵਾਚਮੈਨ ਤੇ ਰਖਵਾਲੇ ਬਣ ਕੇ ਰਾਖੀ ਕਰਨੀ।
ਹੂੰ ਸੋਚ ਹੈ ਉਹ ਬੜੀ ਪੰਥਕ ਸੋਚ ਹੈ, ਤੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ, ਚੁਰਾਸੀ ਵਾਲਾ ਮੁੱਦਾ, ਉਹ ਸਾਰਾ ਰਾਇਟਸ, ਉਹ ਗੱਲਾਂ ਆ ਜਾਂਦੀਆਂ।
ਕਾਂਗਰਸ ਦੇਖੋ ਯਾਰ,
ਅੱਛਾ, ਇੱਕ ਇੱਕ ਹਾਈਪੋਥੈਟੀਕਲ ਜੀ ਗੱਲ ਆ, ਇੱਕ ਇਹ ਵੀ ਚੀਜ਼ ਆ, ਕਹਿੰਦੇ ਕਿ ਮੇਅਰਸ਼ਿਪ ਦੇ ਲਈ ਕੋਈ ਕਰਾਰ ਹੈਗਾ।
ਯਾਰ ਇਹ ਐਵੇਂ ਗੱਲਾਂ ਦੇ ਖੰਭਾਂ ਦੀਆਂ ਡਾਰਾਂ ਬਣ ਜਾਂਦੀਆਂ ਨੇ।
ਅੱਛਾ।
ਕੋਈ ਨਾ ਮੇਅਰ ਦੀ, ਨਾ ਲੋਕ ਸਭਾ, ਵਿਧਾਨ ਸਭਾ, no any condition, no any ਗੱਲ। ਸੋ ਮੈਂ ਕਹੂੰਗਾ ਜੇ ਕਿੱਕਰਾਂ ਬੀਜੀਆਂ ਹੋਣ ਨਾ ਤੇ ਫਿਰ ਦਾਖਾਂ ਤੇ ਛੁਹਾਰੇ ਨਹੀਂ ਮਿਲਦੇ।
ਹੂੰ
ਮੈਨੂੰ ਕੋਈ ਉਹਦੇ 'ਚ ਹਿਚਕਚਾਹਟ ਨਹੀਂ, ਜੋ ਬੋਲਦਾ ਕੋਈ ਬੋਲੀ ਜਾਵੇ। ਮੈਨੂੰ ਜੋ ਪੰਜਾਬੀਆਂ ਦਾ ਹੁਕਮ ਸੀ, ਮੈਂ ਉਹ ਹੁਕਮ ਸਿਰ ਝੁਕਾ ਕੇ ਪ੍ਰਵਾਨ ਕੀਤਾ।
ਹੂੰ
Best option is the Congress.
ਪਿਤਾ ਜੀ ਦੀ ਗੱਲ ਹੋਈ, ਥੋੜੀ ਅੱਖਾਂ 'ਚ ਤੁਹਾਡੇ ਯਾਦ ਆਇਆ
ਹਾਂਜੀ, ਫਿਰ ਯਾਦ ਆਉਂਦੀ ਹੈ ਨਾ ਬਾਪੂ।
ਉਹਨਾਂ ਨੇ, ਪਰ ਤੁਹਾਡਾ ਪੂਰੀ ਉਹ ਦੇਖੀ ਆਪਣੇ, ਮੈਨੂੰ ਲੱਗਦਾ ਕਿ ਜਦੋਂ ਬੱਚੇ ਫਾਦਰ ਨੂੰ ਬੇਟੇ ਦੇ ਨਾਮ ਤੋਂ ਲੋਕ ਪਛਾਣਨ ਲੱਗ ਜਾਂਦੇ, ਤਾਂ ਉਹ ਉਹ ਸਾਰਾ ਕੁਝ ਦੇਖ ਕੇ ਗਏ, ਉਹਨਾਂ ਨੇ ਸਾਰਾ ਕੁਝ ਦੇਖਿਆ। ਸਖਤ ਤੁਹਾਡਾ ਸੁਭਾਅ ਮੰਨਿਆ ਜਾਂਦਾ, ਤਾਂ ਤੁਸੀਂ ਸਾ ਮਾਫੀ, ਅਸੀਂ ਸਾਡਾ ਕੋਈ ਇਹ ਮੰਤਵ ਨਹੀਂ ਸੀਗਾ ਕਿ ਤੁਹਾਨੂੰ ਕੋਈ ਇਸ ਤਰ੍ਹਾਂ ਦੇ ਨਾਲ ਪਰੇਸ਼ਾਨ ਕਰਨਾ। ਹੁਣ ਸਿਮਰਜੀਤ ਸਿੰਘ ਬੈਂਸ ਨੂੰ ਉਨਾ ਹੀ ਐਕਟਿਵ ਦੇਖਣਗੇ ਲੋਕ ਜਿੰਨਾ ਅੱਜ ਤੋਂ ਸਾਲ, ਦੋ ਸਾਲ, ਤਿੰਨ ਸਾਲ ਪਹਿਲਾਂ ਐਕਟਿਵ ਹੁੰਦੇ ਸੀਗੇ।
ਸ਼ੇਰ ਨੇ ਜਦੋਂ ਸ਼ਿਕਾਰ ਕਰਨਾ ਹੁੰਦਾ ਤੇ ਦੋ ਕਦਮ ਪਿੱਛੇ ਹਟਦਾ।
ਹੂੰ
ਲਵਾਰਸ ਹੋ ਗਿਆ ਪੰਜਾਬ, ਲਵਾਰਸ।
ਹੂੰ
ਲੋਕ ਆਪਣੇ ਆਪ ਨੂੰ ਲਵਾਰਸ ਮਹਿਸੂਸ ਕਰਦੇ। ਸਿਮਰਜੀਤ ਬੈਂਸ ਦੇ ਦਰਵਾਜ਼ੇ ਚੌਵੀ ਘੰਟੇ ਘਰ ਦੇ ਖੁੱਲੇ ਰਹੇ ਤੇ ਹੁਣ ਵੀ ਖੁੱਲੇ ਆ।
ਹੁਣ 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 ਦੁਬਾਰਾ ਚੱਲਿਆ ਕਰੂਗੀ ਪਰਚੀ ਜਿਹੜੀ ਸਿਮਰਜੀਤ ਸਿੰਘ ਬੈਂਸ ਦੀ ਬਹੁਤ ਮਸ਼ਹੂਰ ਹੋਈ ਸੀ?
ਬਹੁਤ ਲੋਕਾਂ ਨੂੰ ਇਹ ਹੈ ਕਿ simarjeet singh bains ਦਾ ਕੰਮਕਾਰ ਕੀ ਹੈ, ਕਿਉਂਕਿ ਜਿਸ ਲੈਵਲ ਦੇ ਉੱਤੇ ਤੁਸੀਂ ਲੋਕਾਂ ਦੀ ਸੇਵਾ ਕਰਦੇ ਹੋ, ਤੁਸੀਂ ਆਪਣਾ ਆਫਿਸ ਬਣਾਇਆ ਹੋਇਆ, ਤਾਂ ਖਰਚਾ ਖੁਰਚਾ ਵੀ ਬਹੁਤ ਹੁੰਦਾ।
ਬਾਬੇ ਦੀ ਕਿਰਪਾ, ਅਸੀਂ ਦੇਸ਼ ਦੇ ਨੰਬਰ ਇੱਕ ਮੈਨੂਫੈਕਚਰਰ ਹਾਂ ਸਿਲਾਈ ਮਸ਼ੀਨ ਬਣਾਉਣ ਦੇ।
ਅੱਛਾ।
ਕਿਸੇ ਦਿਨ ਤੁਹਾਡਾ ਆਪਣੇ ਕਾਰੋਬਾਰ ਦੇ ਵਿੱਚ ਗੇੜਾ ਲਵਾ ਕੇ ਲਿਆਵਾਂਗੇ, ਫਿਰ ਜਿਹੜੇ ਵਿਰੋਧੀ ਇੱਧਰ ਉੱਧਰ ਦੀਆਂ ਕਰਦੇ ਆ, ਫਿਰ ਉਹ ਚੁੱਪ ਹੋ ਜਾਣਗੇ।
ਹੂੰ
ਦਸਾਂ ਨੌਂ ਦੀ ਕਿਰਤ ਕਰਨ ਵਾਲਾ ਟੱਬਰ ਹੈਗਾ।
ਹੂੰ ਤਾਂ ਇਹ ਵੀ ਕਹਿੰਦੇ ਕਹਿੰਦੇ ਕਿ ਇੱਕ ਟਾਈਮ simarjeet singh bains scooter ਤੇ ਹੁੰਦਾ ਸੀ। ਮੈਂ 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 ਉਹੀ ਚੀਜ਼ ਮੈਂ ਕਿਹਾ ਪੁੱਛ ਲਈਏ।
ਸਾਈਕਲ ਤੇ, ਸਾਈਕਲ ਤੇ। ਗਾਬੜੀਆ ਸਾਹਿਬ ਕਹਿੰਦੇ ਹੁੰਦੇ ਸੀ, ਕਹਿੰਦੇ ਟੁੱਟੇ ਹੈਂਡਲ ਵਾਲਾ ਸਾਈਕਲ ਹੁੰਦਾ ਸੀ ਉਹਦੇ ਕੋਲ। ਮੈਂ ਕਿਹਾ ਜੀ ਬਿਲਕੁਲ ਹੁੰਦਾ ਸੀ। ਕਾਲਜ ਟਾਈਮ ਪੜ੍ਹਦੇ ਪੁੜ੍ਹਦੇ ਤੇ ਮਾਂ ਨੇ ਕਦੇ ਇਹ ਨਹੀਂ ਕਿਹਾ ਵੀ ਤੂੰ ਡਰ ਕੇ ਆਏਂਗਾ, ਕੁੱਟ ਤਾਂ ਨਹੀਂ ਖਾ ਕੇ ਆਇਆ।
ਅੱਛਾ।
ਇਹ ਦਲੇਰੀ ਸੀ।
ਇਹ ਤੁਹਾਡੇ ਇੱਥੇ ਕੱਟ ਦਾ ਕਾਹਦਾ ਨਿਸ਼ਾਨ ਆ? ਇਹ ਚੋਟ ਦਾ ਕਿ ਰੌਲੇ ਰੱਪੇ ਵਾਲਾ ਕੋਈ?
ਇਹ ਯਾਰ ਮੈਂ ਨਾ ਨਹੀਂ, ਰੌਲੇ ਰੱਪੇ ਵਾਲਾ ਨਹੀਂ ਹੈਗਾ। ਮੈਨੂੰ ਬਹੁਤ ਸਾਰੇ ਕਹਿੰਦੇ ਵੀ ਮਾਰਸ਼ਲ ਆ ਯਾਰ, ਲੜਾਈਆਂ ਬੜੀਆਂ ਲੜੀਆਂ। ਪਿਤਾ ਜੀ ਦੇ ਨਾਲ ਮੋਟਰਸਾਈਕਲ ਤੇ ਨਾਨਕੇ ਜਾ ਰਿਹਾ ਸੀ, ਸ਼ਾਮ ਦਾ ਵੇਲਾ, ਹਨੇਰਾ ਸੀਗਾ ਥੋੜ੍ਹਾ ਜਿਹਾ, ਜਾਵੇ ਦੀ ਲਾਈਟ ਘੱਟ ਸੀ ਤੇ ਉਹ ਖੜੇ ਜਾਵੇ 'ਚ ਵੱਜ ਗਿਆ।
ਹੂੰ।
ਤੇ ਮੈਨੂੰ ਪਿਤਾ ਜੀ ਦੱਸਦੇ ਵੀ ਲੋਟ ਪੋਟਣੀਆਂ ਖਾ ਕੇ, ਤੇ ਮੇਰੇ ਉਦੋਂ ਦਾ ਨਿਸ਼ਾਨ ਹੈਗਾ।